ਵੀਰੇ।
ਸੀਮਾ ਤੂੰ? ਕੀ ਗੱਲ ਹੋਈ ਸੀਮਾ?
ਵੀਰੇ, ਮੈਨੂੰ ਉਹਨਾਂ ਨੇ ਫੇਰ ਮੈਨੂੰ ਕੁੱਟ ਕੇ ਭੇਜਤਾ।
ਤੂੰ ਕੋਈ ਨਾ, ਇੱਧਰ ਬਹਿ ਆ। ਤੂੰ ਠੀਕ ਹੈ?
ਕੀ ਠੀਕ ਆ ਵੀਰੇ, ਤੀਜੇ ਦਿਨ ਕੁੱਟ ਕੇ ਭੇਜ ਦਿੰਦੇ ਨੇਗੇ। ਮੇਰੀ ਸੱਸ ਇੰਨਾ ਬੋਲਦੀ ਆ, ਉਹ ਮੈਨੂੰ ਇੰਨੀ ਗਾਲਾਂ ਕੱਢਦੀ ਐ ਤੇ ਉਹਦੇ ਪਿੱਛੇ ਲੱਗ ਕੇ ਮੈਨੂੰ ਕੁੱਟ ਦਿੰਦਾ ਹੈਗਾ।
ਕੋਈ ਨਾ। ਹੁਣ ਗੱਲ ਕੀ ਹੋਈ?
ਬਸ ਉਹਨਾਂ ਦੀ ਗੱਲਾਂ ਉਹੀ ਜਾਣਨ, ਮਾੜੀ ਜਿਹੀ ਕੋਈ ਗਲਤੀ ਹੁੰਦੀ ਹੈ ਤਾਂ ਸਾਰੇ ਮੇਰੇ ਸਿਰ ਚੜ ਜਾਂਦੇ ਨੇਗੇ।
ਚੱਲ ਕੋਈ ਨਾ ਸੀਮਾ, ਤੇਰੇ ਭਰਾ ਦਾ ਘਰ ਹੈਗਾ, ਤੂੰ ਟੈਨਸ਼ਨ ਨਾ ਲੈ, ਤੂੰ ਬੈਠ, ਤੇਰੀ ਭਾਬੀ ਨੂੰ ਭੇਜਦਾ, ਤੂੰ ਚਾਹ ਪਾਣੀ ਪੀ ਇੰਨਾ।
ਕੋਈ ਗੱਲ ਨਹੀਂ ਵੀਰੇ।
ਤੂੰ ਬੈਠ, ਕੋਈ ਨਾ, ਮੈਂ ਭੇਜਦਾ ਉਹਨੂੰ।
ਅੱਛਾ।
ਸਤਿ ਸ਼੍ਰੀ ਅਕਾਲ ਭਾਬੀ।
ਤੂੰ ਆਈ ਐ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਆਖਾਂ ਪਤਾ ਨਹੀਂ ਘਰੇ ਕੌਣ ਆ ਗਿਆ। ਭਾਬੀ ਆ ਜਾਓ, ਪ੍ਰਾਹੁਣੇ ਆਏ ਨੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਨਾਲੇ ਉਹ ਪ੍ਰਾਹੁਣੇ ਜਿਹੜੇ ਹਰ ਹਫਤੇ ਆ ਜਾਂਦੇ ਨੇਗੇ। ਮੈਂ ਭਾਬੀ ਨੂੰ ਅੰਦਰ ਕਹੀ ਜਾਂਦੀ, ਮੈਂ ਕਿਹਾ ਚਾਹ ਪਾਣੀ ਧਰ ਲਾ, ਆਹ ਕਰ ਲਾ, ਉਹ ਕਰ ਲਾ। ਮੈਂ ਕਿਹਾ ਪਤਾ ਨਹੀਂ ਕੌਣ ਆ ਗਿਆ।
ਨਾ ਤੂੰ ਕਿਵੇਂ ਆ ਗਈ ਸੀਮਾ ਅੱਜ?
ਭਾਬੀ ਕੀ ਦੱਸਾਂ, ਤੁਹਾਨੂੰ ਪਤਾ ਹੀ ਹੈਗਾ ਉਹਨਾਂ ਦਾ।
ਨਹੀਂ ਭੈਣੇ, ਦੱਸਣ ਦੀ ਤਾਂ ਲੋੜ ਹੀ ਨਹੀਂ, ਸਾਨੂੰ ਤਾਂ ਸਾਰਾ ਹੀ ਪਤਾ ਹੈ। ਹਰ ਹਫਤੇ ਦਾ ਗੇੜਾ ਹੈ ਤੇਰਾ। ਹੁਣ ਇਹ ਉਹੀ ਗੱਲ ਹੈ, ਇਹਨੂੰ ਕੁੱਟਿਆ ਹੋਣਾ, ਮਾਰਿਆ ਹੋਣਾ ਕਿਸੇ ਗੱਲ ਪਿੱਛੇ, ਭੱਜ ਕੇ ਇੱਧਰ ਆ ਜਾਂਦੀ ਹੈ।
ਨਾ ਤੂੰ ਵੀ ਤਾਂ ਮਾੜਾ ਮੋਟਾ ਦੇਖ ਕੇ ਰਿਹਾ ਕਰ ਅਗਲੇ ਨਾਲ, ਮਾੜਾ ਮੋਟਾ ਤੂੰ ਸੋਚ ਸਮਝ ਕੇ ਬੋਲਿਆ ਕਰ, ਅਗਲਾ ਕਿਉਂ ਹੱਥ ਚੱਕੇ।
ਹਾਂ, ਆਪਦੀ ਜ਼ੁਬਾਨ ਤੇ ਵੀ ਕੰਟਰੋਲ ਹੋਣਾ ਚਾਹੀਦਾ ਹੈ। ਐ ਤਾਂ ਹੁਣ ਤੇਰਾ ਭਰਾ ਸਾਨੂੰ ਬਥੇਰਾ ਕੁਛ, ਅਸੀਂ ਤਾਂ ਨਹੀਂ ਜਾਂਦੀਆਂ ਭਾਈ ਆਪਦੇ ਪੇਕੇ, ਐ ਤਾਂ ਅਸੀਂ ਰੋਜ਼ ਹੀ ਤੁਰੀਆਂ ਰਹੀਏ ਫਿਰ ਪੇਕੇ ਨੂੰ ਹੀ।
ਨਾਲ ਇੱਕ ਵਾਰੀ ਹੁੰਦਾ ਮਹੀਨੇ ਚ, ਇੱਕ ਅੱਧੀ ਵਾਰੀ ਹੋ ਗਿਆ, ਤੇਰਾ ਤਾਂ ਹਰ ਹਫ਼ਤੇ ਇਹੀ ਕੰਮ ਆ।
ਜੇ ਜ਼ਿਆਦਾ ਹੀ ਹੁੰਦਾ ਭਾਈ ਛੜ ਛੜਾ ਕਰਾ ਦਿੰਨੇ ਆ, ਕਿਤੇ ਹੋਰ ਵਿਆਹ ਦਿੰਨੇ ਆ ਫਿਰ, ਹੋਰ ਕੀ ਕਰੀਏ ਹੁਣ। ਹਾਂ।
ਹੁਣ ਉਹ ਤਾਂ ਤੂੰ ਸੋਚ ਸਮਝ ਕੇ ਰਿਹਾ ਕਰ ਅਗਲੇ ਦੇ ਘਰੇ।
ਹਾਂ।
ਵਾਹ, ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ। ਕਿੱਥੇ ਤਾਂ ਮੇਰੀ ਭੈਣ ਆਈ ਹੈ, ਤੁਹਾਨੂੰ ਹੌਸਲਾ ਦੇਣਾ ਚਾਹੀਦਾ ਵੀ ਕੋਈ ਗੱਲ ਨਹੀਂ, ਤੁਸੀਂ ਤਾਨੇ ਮਿਹਣੇ ਤੇ ਲੱਗ ਗਏ। ਭਾਬੀ ਇਹ ਤਾਂ ਹੈ ਹੀ ਏਦਾਂ ਦੀ, ਘੱਟੋ ਘੱਟ ਤੂੰ ਤਾਂ ਵੱਡੀ ਹੈ, ਤੂੰ ਤਾਂ ਸੋਚ ਲਿਆ ਕਰ।
ਮੈਂ ਤਾਂ ਜੀ ਬਸ ਐਂ ਕਹਿੰਦੀ ਸੀਗੀ ਵੀ ਜੇ ਦੇਖ ਲੈ ਤੇਰੀ।
ਚੁੱਪ ਕਰ ਜਾ ਤੂੰ, ਸਾਰਾ ਸੁਣ ਲਿਆ ਮੈਂ। ਇਹਦਾ ਕਿਹੜਾ ਮਨ ਕਰਦਾ ਡੇਲੀ ਆਉਣ ਦਾ? ਜੇ ਅਗਲੀ ਦੁਖੀ ਹੈ ਤਾਂ ਹੀ ਆਪਣਾ ਘਰ ਸਮਝ ਕੇ ਆਂਦੀ ਹੈ, ਤੇ ਇਹਦਾ ਭਰਾ ਦਾ ਘਰ ਵੀ ਇਹਦਾ ਹੀ ਘਰ ਹੈ, ਸਮਝ ਗਈ?
ਮੈਂ ਤਾਂ ਜੀ ਮੈਂ ਕਿਹਾ ਜੇ ਬਾਹਲਾ ਦੁਖੀ ਆ ਕਿਤੇ ਹੋਰ ਪਿਆ।
ਸ਼ਰਮ ਆਣੀ ਚਾਹੀਦੀ ਹੈ, ਕੱਲ ਨੂੰ ਤੇਰੇ ਨਾਲ ਏਦਾਂ ਹੋ ਜੇ ਫਿਰ। ਖੜੀ ਹੋ ਇੱਥੋਂ, ਚਾਹ ਪਾਣੀ ਲੈ ਕੇ ਆ ਜਾ। ਜਾ ਭਾਬੀ ਤੂੰ ਵੀ ਅੰਦਰ। ਕੋਈ ਨਾ, ਕੋਈ ਨਾ ਭੈਣੇ, ਤੂੰ ਟੈਨਸ਼ਨ ਨਾ ਲੈ, ਜਦੋਂ ਅਸੀਂ ਦੋਏ ਭਰਾ ਬੈਠੇ ਆ ਨਾ, ਤੇਰਾ ਹੱਲ ਕਰਾਂਗੇ ਅਸੀਂ।
ਵੀਰੇ, ਮੈਂ ਗਲਤੀ ਕਰਤੀ ਆ ਕੇ।